ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤ ਸੰਗੀ ਜਨੋ, ਵਡਭਾਗੇ ਹੋ ਜੋ ਇਹਨਾਂ ਸਾਲਾਨਾ ਸਮਾਗਮਾਂ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੀਆਂ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਭਾਈ ਮੋਹਕਮ ਸਿੰਘ ਜੀ ਪੰਜ ਪਿਆਰੇ, ਜਿਨ੍ਹਾਂ ਦੇ ਜਨਮ ਅਸਥਾਨ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਧਰਤੀ ਤੇ ਇਹ ਸਮਾਗਮ ਹੋ ਰਹੇ ਹਨ। ਸੋ ਜਿੰਨਾ ਵੀ ਸਮਾਂ ਦਾਸ ਨੂੰ ਮਿਲਿਆ ਹੈ, ਉਸ ਸਮੇਂ ਦੇ ਅੰਦਰ ਸਤਿਗੁਰਾਂ ਦੀਆਂ ਰਹਿਮਤਾਂ ਦੇ ਨਾਲ ਆਪਾਂ ਗੁਰੂ ਨਾਨਕ ਸਾਹਿਬ, ਸਿੱਖ ਪੰਥ ਤੇ ਭਾਈ ਮੋਹਕਮ ਸਿੰਘ ਜੀ ਦਾ ਜੀਵਨ ਵਿਚਾਰਨ ਦਾ ਯਤਨ ਕਰਨਾ ਹੈ। ਸੋ ਕਿਰਪਾ ਕਰਨੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਚਿੱਤ ਨੂੰ ਕਰੋ ਇਕਾਗਰ, ਰਸਨਾ ਨੂੰ ਕਰੋ ਪਵਿੱਤਰ, ਕਰੋ ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇਹ ਪਾਵਨ ਬਚਨ, ਜਿਸ ਬਚਨ ਦੇ ਅੰਦਰ ਉਹਨਾਂ ਗੁਰੂ ਨਾਨਕ ਸਾਹਿਬ ਦਾ ਜ਼ਿਕਰ ਕੀਤਾ ਤੇ ਬੜੇ ਸਪਸ਼ਟ ਸ਼ਬਦਾਂ ਦੇ ਅੰਦਰ ਉਹਨਾਂ ਕਹਿ ਦਿੱਤਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਨਿਰਮਲ ਪੰਥ ਇਸ ਧਰਤੀ ਤੇ ਚਲਾਇਆ ਹੈ। ਬੜੇ ਧਰਮ ਸਨ ਸਤਿਗੁਰਾਂ ਦੇ ਆਉਣ ਤੋਂ ਪਹਿਲਾਂ ਵੀ, ਪਰ ਭਾਈ ਸਾਹਿਬ ਜੀ ਨੇ ਆਖਿਆ, ਕਹਿੰਦੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਿਸ ਪੰਥ ਦਾ ਹਿੱਸਾ ਅੱਗੇ ਜਾ ਕੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਨੇ ਬਣਨਾ ਹੈ, ਜਿਸ ਪੰਥ ਦੀ, ਨਿਰਮਲ ਪੰਥ ਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ, ਤੇ ਜਦੋਂ ਉਸ ਪੰਥ ਨੂੰ ਸਾਜਣ ਦੀ ਗੱਲ ਆਈ, ਉਸ ਪੰਥ ਨੂੰ ਨੇਪਰੇ ਚਾੜਨ ਦੀ ਗੱਲ ਆਈ, ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਬੜੇ ਸਪਸ਼ਟ ਸ਼ਬਦਾਂ ਦੇ ਅੰਦਰ ਇਹ ਲਿਖਿਆ ਕਿ ਜਦੋਂ ਉਸ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋਇਆ ਹੇਮਕੁੰਡ ਸਾਹਿਬ ਦੀ ਧਰਤੀ, ਉਸ ਵੇਲੇ ਆਖਦੇ ਨੇ ਪਰਮਾਤਮਾ ਨੇ ਸਾਨੂੰ ਹੁਕਮ ਦਿੱਤਾ। ਹੁਕਮ ਕੀ ਹੈ? ਕਿ ਜਾਹ ਤਹਾਂ ਤੈ ਧਰਮ ਚਲਾਇਓ।
ਇਹ ਸ਼ਬਦ ਆਪਾਂ ਪੜ੍ਹਦੇ ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਤੇ, ਜਦੋਂ ਉਹਨਾਂ ਆਖਿਆ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਜਦੋਂ ਫਿਰ ਪਰਮਾਤਮਾ ਦੇ ਨਾਲ ਮਿਲਾਪ ਹੋਇਆ, ਆਹਮਣੇ ਸਾਹਮਣੇ ਗੱਲਾਂ ਹੋਈਆਂ, ਉਸ ਵੇਲੇ ਪਰਮਾਤਮਾ ਨੇ ਹੁਕਮ ਦਿੱਤਾ ਸੀ, ਕਹਿੰਦੇ ਜਾਹ ਤਹਾਂ ਤੈ ਧਰਮ ਚਲਾਇਓ, ਜਾ ਉਸ ਮਾਤ ਲੋਕ ਦੇ ਅੰਦਰ ਆਪਣਾ ਧਰਮ ਚਲਾ, ਕਬੁੱਧ ਕਰਨ ਤੇ ਲੋਕ ਹਟਾਇਓ। ਪਰ ਗੁਰੂ ਸਾਹਿਬ ਨੇ ਬੜੇ ਸਪਸ਼ਟ, ਬੜੇ ਸਿੱਧੇ ਸ਼ਬਦਾਂ ਦੇ ਅੰਦਰ, ਤੇ ਵੈਸੇ ਕਮਾਲ ਹੈ, ਜਦੋਂ ਪਰਮਾਤਮਾ ਨੇ ਇਹ ਹੁਕਮ ਦਿੱਤਾ ਤੇ ਮੇਰੇ ਪਾਤਸ਼ਾਹ ਕਹਿੰਦੇ ਮੈਂ ਦੋਨੋਂ ਹੱਥ ਜੋੜ ਕੇ ਖੜਾ ਹੋ ਗਿਆ, ਉਸ ਵਾਹਿਗੁਰੂ ਉਸ ਪਰਮਾਤਮਾ ਦੇ ਅੱਗੇ ਸਿਰ ਝੁਕਾ ਕੇ ਮੈਂ ਉਹਨੂੰ ਸ਼ਬਦ ਕਹੇ, ਆਖਿਆ ਸੀ ਐ ਪਰਮਾਤਮਾ ਕਿ ਮੇਰੇ ਅੰਦਰ ਇੰਨੀ ਹਿੰਮਤ ਨਹੀਂ, ਮੇਰੇ ਅੰਦਰ ਇੰਨੀ ਪਾਵਰ ਨਹੀਂ ਕਿ ਮੈਂ ਇਸ ਪੰਥ ਨੂੰ ਚਲਾ ਸਕਾਂ, ਇਸ ਧਰਮ ਨੂੰ ਚਲਾ ਸਕਾਂ। ਸ਼ਬਦ ਨੇ ਕਹਿੰਦੇ ਠਾਂਡ ਭਇਓ ਮੈਂ ਜ਼ੋਰ ਕਰ, ਠਾਂਡ ਭਇਓ ਖੜਾ ਹੋ ਗਿਆ, ਜ਼ੋਰ ਕਰ ਦੋਨੋਂ ਹੱਥ ਜੋੜ ਲੈ ਮੈਂ ਉਸ ਵਾਹਿਗੁਰੂ ਦੇ ਅੱਗੇ। ਠਾਂਡ ਭਇਓ ਮੈਂ ਜ਼ੋਰ ਕਰ ਬਚਨ ਕਹਾ ਸਿਰ ਨਿਆਏ। ਸੱਚੇ ਪਾਤਸ਼ਾਹ ਕਹਿੰਦੇ ਮੈਂ ਆਪਣਾ ਸਿਰ ਵੀ ਝੁਕਾ ਲਿਆ। ਇਹ ਅਦਬ ਹੈ, ਇਹ ਸਤਿਕਾਰ ਹੈ। ਜਾਂ ਮੈਂ ਦੂਜੇ ਸ਼ਬਦਾਂ ਦੇ ਅੰਦਰ ਕਹਾਂ ਇਹ ਅਧੀਨਗੀ ਹੈ ਪਰਮਾਤਮਾ ਦੇ ਅੱਗੇ। ਤੂੰ ਮੇਰਾ ਸਿਰਮੌਰ ਹੈ, ਜੇ ਤੂੰ ਮੇਰੇ ਸਾਹਮਣੇ ਖੜਾ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਮੈਂ ਤੇਰਾ ਰੂਪ ਹੋ ਗਿਆ ਜਾਂ ਤੇਰੇ ਬਰਾਬਰ ਹੋ ਗਿਆ, ਮੈਂ ਅੱਜ ਵੀ ਤੇਰੀ ਅਧੀਨਗੀ ਸਵੀਕਾਰ ਕਰ ਰਿਹਾ ਹਾਂ। ਠਾਂਡ ਭਇਓ ਮੈਂ ਜ਼ੋਰ ਕਰ ਬਚਨ ਕਹਾ ਸਿਰ ਨਿਆਏ। ਕਮਾਲ ਕਰ ਦਿੱਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਕਹਿੰਦੇ ਪਾਤਸ਼ਾਹ ਮੇਰੇ ਵੱਸ ਦੀ ਗੱਲ ਨਹੀਂ, ਤੂੰ ਮੈਨੂੰ ਹੁਕਮ ਦੇ ਰਿਹਾ ਜਾ ਤਹਾਂ ਤੈ ਧਰਮ ਚਲਾਇਓ, ਪਰ ਮੈਂ ਤੇਰੇ ਅੱਗੇ ਅਰਜ਼ ਕਰਦਾ ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਇੱਥੇ ਆ ਕੇ ਗੱਲ ਮੁੱਕਦੀ ਹੈ। ਮੇਰੇ ਅੰਦਰ ਸੱਤਾ ਨਹੀਂ, ਪਾਵਰ ਨਹੀਂ, ਮੈਂ ਉਸ ਧਰਮ ਨੂੰ ਉਸ ਪੰਥ ਨੂੰ ਚਲਾ ਸਕਦਾ। ਪੰਥ ਚਲੈ ਜਿਹੜਾ ਨਾਨਕ ਨਿਰਮਲ ਪੰਥ ਚਲਾਇਆ। ਸਮਝਿਓ, ਮੈਂ ਪਿਛਲੇ ਸਾਲ ਇੱਕ ਬੇਨਤੀ ਕੀਤੀ ਸੀ ਕਿ ਜਿਹੜਾ ਬੀਜ ਗੁਰੂ ਨਾਨਕ ਸਾਹਿਬ ਇੱਥੇ ਬੀਜ ਕੇ ਗਏ ਸਨ ਨਾ ਇਸ ਧਰਤੀ ਤੇ, ਉਹ ਰੁੱਖ ਬਣਿਆ, ਉਸ ਰੁੱਖ ਨੂੰ ਫਲ ਲੱਗਾ, ਉਹ ਫਲ ਪੱਕਿਆ ਵੀ, ਤੇ ਫਲ ਉਹ ਭੇਟ ਹੋਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਨੰਦ ਦੀ ਪੁਰੀ, ਉਸ ਆਨੰਦਪੁਰ ਸਾਹਿਬ ਦੀ ਧਰਤੀ ਤੇ। ਉਹੀ ਫਲ ਜਿਹਦਾ ਬੀਜ ਇੱਥੇ ਬੀਜ ਕੇ ਗਏ। ਜਿਸ ਪੰਥ ਨੂੰ ਗੁਰੂ ਨਾਨਕ ਸਾਹਿਬ ਨੇ ਚਲਾਇਆ, ਜਿਸ ਪੰਥ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨੇਪਰੇ ਚਾੜ੍ਹਿਆ, ਇਹ ਅਰਦਾਸ, ਇਹ ਬੇਨਤੀ ਕਰਕੇ ਕਿ ਜੇ ਤੂੰ ਮੇਰੇ ਨਾਲ ਹੈ। ਆਪਾਂ ਰੋਜ਼ ਦੋਹਰਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ। ਕਿਹਦੀ ਆਗਿਆ? ਅਕਾਲ ਕੀ।
ਗੁਰੂ ਸਾਹਿਬ ਕਹਿ ਰਹੇ ਮੇਰੇ ਵੱਸ ਨਹੀਂ, ਜਾਂ ਮੈਂ ਨਹੀਂ ਚਲਾਇਆ, ਇਹ ਜਿਹੜਾ ਨਾਨਕ ਨਿਰਮਲ ਪੰਥ ਚਲਾਇਆ ਵਾਹਿਗੁਰੂ ਪਰਮਾਤਮਾ ਦਾ ਹੈ। ਆਗਿਆ ਭਈ ਅਕਾਲ ਕੀ, ਜਦੋਂ ਉਸ ਅਕਾਲ ਦੀ ਆਗਿਆ ਹੋਈ, ਉਸ ਵਾਹਿਗੁਰੂ ਨੇ ਹੁਕਮ ਕੀਤਾ, ਤਬੈ ਚਲਾਇਓ ਪੰਥ, ਫਿਰ ਕਹਿੰਦੇ ਪੰਥ ਚਲਾਇਆ, ਉਸ ਤੋਂ ਬਿਨਾਂ ਨਹੀਂ। ਇਸ ਪੰਥ ਦਾ ਹਿੱਸਾ ਬਣਨ ਦੇ ਵਾਸਤੇ, ਪਰ ਪਹਿਲਾਂ ਮੈਂ ਇੱਕ ਦੋ ਬੇਨਤੀਆਂ ਕਰਾਂ, ਕੁਝ ਜ਼ਰੂਰੀ ਵੀ ਹਨ। ਪਹਿਲਾਂ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਸ ਧਰਤੀ ਤੇ ਆਏ, ਇੱਥੇ ਸਿੱਖੀ ਦਾ ਬੀਜ ਬੀਜ ਕੇ ਗਏ। ਹੁਣ ਜਿੰਨੀ ਦੇਰ ਮਾਲੀ ਜੇ ਬੀਜ ਤੇ ਬੀਜਿਆ ਗਿਆ, ਬੂਟਾ ਵੀ ਜ਼ਮੀਨ ਦੇ ਵਿੱਚੋਂ ਬਾਹਰ ਆ ਗਿਆ, ਹੁਣ ਉਹਨੂੰ ਮੌਸਮਾਂ ਦੀ ਮਾਰ ਵੀ ਪੈਣੀ ਹੈ। ਬੜੀ ਵੱਡੀ ਗੱਲ ਹੈ, ਖਾਸ ਕਰਕੇ ਬੀਜ ਬੀਜਿਆ ਕਿੱਥੇ ਗਿਆ ਇਹ ਵੀ ਵੇਖਣਾ ਪਏਗਾ ਨਾ। ਹਿੰਦੂ ਧਰਮ ਦਾ ਗੜ੍ਹ ਹੈ, ਹਿੰਦੂ ਧਰਮ ਦਾ ਗੜ੍ਹ, ਜਿੱਥੇ ਸਿੱਖੀ ਦਾ ਬੀਜ ਬੀਜਿਆ ਗਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਉਦੋਂ ਵੀ ਸ਼ਰਧਾਲੂ ਇਸ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਉਂਦੇ ਸਨ, ਅੱਜ ਵੀ ਉਹ ਇਸ ਜਗ੍ਹਾ ਤੇ ਪਹੁੰਚ ਰਹੇ ਹਨ। ਉਸ ਗੜ੍ਹ, ਉਸ ਕਿਲ੍ਹੇ ਦੇ ਅੰਦਰ ਇਹ ਬੀਜ ਬੀਜਿਆ ਗਿਆ। ਹੁਣ ਮਾਰ ਹਰ ਪਾਸਿਓਂ ਪੈਣੀ ਸੀ ਇਹਦੇ ਉੱਪਰ। ਫਿਰ ਇੱਕ ਮਾਲੀ ਆ ਰਿਹਾ ਹੈ ਪਿੱਛੇ ਪਿੱਛੇ। ਸਿੱਖ ਪੰਥ ਉਸ ਮਾਲੀ ਦੀ ਦੇਣ ਨਹੀਂ, ਵੈਸੇ ਮਾਲੀ ਸ਼ਬਦ ਮੈਂ ਵਰਤਣਾ ਨਹੀਂ ਚਾਹਾਂਗਾ, ਪਰ ਸੱਚਮੁੱਚ ਉਹਨੇ ਕੰਮ ਮਾਲੀ ਦਾ ਕੀਤਾ ਹੈ। ਜਿਸ ਜਿਸ ਧਰਤੀ ਤੇ ਗੁਰੂ ਨਾਨਕ ਸਾਹਿਬ ਸਿੱਖੀ ਦਾ ਬੀਜ ਬੀਜ ਕੇ ਆਏ, ਉਸ ਧਰਤੀ ਦੇ ਉੱਪਰ ਉਹਨਾਂ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਉਹਨਾਂ ਬੂਟਿਆਂ ਨੂੰ ਪਾਣੀ ਪਾਉਣ ਦੇ ਵਾਸਤੇ ਮਗਰ ਮਗਰ ਚੱਲਦੇ ਵੀ ਰਹੇ। ਉਹ ਇਸ ਧਰਤੀ ਤੇ ਵੀ ਆਏ। ਅਸੀਂ ਦੇਣ ਨਹੀਂ ਦੇ ਸਕਦੇ ਬਾਬਾ ਸ਼੍ਰੀ ਚੰਦ ਦੀ, ਜੋ ਮਰਜ਼ੀ ਬੋਲਣ ਵਾਲੇ ਜੋ ਮਰਜ਼ੀ ਬੋਲੀ ਜਾਣ। ਉਸ ਤੋਂ ਵੱਡੀ ਗੱਲ ਸੁਣਿਓ ਧਿਆਨ ਨਾਲ, ਜਿਸ ਦਿਨ ਉਸ ਬੂਟੇ ਨੂੰ ਪਾਣੀ ਲਾਉਣ ਦੇ ਵਾਸਤੇ ਇੱਥੇ ਆਏ, ਉਹਨੂੰ ਵਾੜ ਕਰਨ ਵਾਸਤੇ ਆਏ, ਵਾੜ ਵੇਖਿਆ ਕਿ ਵੀ ਕਮੀ ਤੇ ਜਿਹੜਾ ਪਾਣੀ ਮੈਂ ਦੇਣਾ ਹੈ ਇੱਥੇ ਤੇ ਲੋਕਾਂ ਕੋਲ ਪੀਣ ਦੇ ਪਾਣੀ ਦੀ ਕਮੀ ਹੈ। ਬੜੇ ਖੂਹ ਲਾਏ, ਬੜਿਆਂ ਨੇ ਲਾਏ, ਬੜੇ ਰਾਜੇ ਮਹਾਰਾਜੇ ਆਏ ਜਿਨ੍ਹਾਂ ਖੂਹ ਲਾਏ, ਇੱਥੇ ਵੀ ਪਾਣੀ ਨਿਕਲੇ। ਉਸ ਦਿਨ ਬਾਬਾ ਸ਼੍ਰੀ ਚੰਦ ਦੇ ਸੁਪੁੱਤਰ ਨੇ ਇਸ ਧਰਤੀ ਤੇ ਇੱਕ ਖੂਹ ਲਾਇਆ ਆਪਣਾ, ਉਹ ਅੱਜ ਵੀ ਕਾਇਮ ਹੈ। ਸਾਰੇ ਖੂਹ ਜਿੰਨੇ ਵੀ ਮੌਜੂਦ ਸਨ ਪਾਣੀ ਖਾਰਾ, ਤੇ ਜਿਸ ਦਿਨ ਬਾਬੇ ਸ਼੍ਰੀ ਚੰਦ ਨੇ ਆ ਕੇ ਇੱਥੇ ਖੂਹ ਲਾਇਆ, ਉਹਦਾ ਪਾਣੀ ਅੱਜ ਵੀ ਮਿੱਠਾ ਹੈ। ਇਹ ਸਿੱਖੀ ਦੇ ਵਿੱਚ ਦ੍ਰਿੜਤਾ ਹੋਰ ਕਾਇਮ ਹੋਈ ਇਸ ਪਰਿਵਾਰ ਦੀ। ਜੇ ਗੁਰੂ ਨਾਨਕ ਸਾਹਿਬ ਬੀਜ ਬੀਜ ਕੇ ਗਏ ਤੇ ਉਹਨੂੰ ਸਾਂਭਣ ਦੇ ਵਾਸਤੇ ਉਹਨਾਂ ਦਾ ਪੁੱਤਰ ਵੀ ਪਿੱਛੇ ਪਿੱਛੇ ਸਾਡੇ ਆ ਰਿਹਾ ਹੈ, ਮਗਰ ਮਗਰ ਆ ਰਿਹਾ ਹੈ ਸਾਡੇ। ਬਾਬਾ ਸ਼੍ਰੀ ਚੰਦ ਨੇ ਇਸ ਪਰਿਵਾਰ ਨੂੰ ਸੰਭਾਲਿਆ। ਸਮਾਂ ਨਿਕਲਦਾ ਗਿਆ।
ਇੱਕ ਗੱਲ ਯਾਦ ਰੱਖਿਓ, ਭਾਈ ਮੋਹਕਮ ਸਿੰਘ ਜੀ ਦਾ ਪਰਿਵਾਰ ਖਾਲਸਾ ਸਾਜਨਾ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਸ ਗਏ ਹਨ, ਪਹਿਲਾਂ ਹੀ ਪਹੁੰਚ ਗਏ ਸਨ ਉੱਥੇ। ਗੁਰੂ ਗੋਬਿੰਦ ਸਿੰਘ ਮੇਰੇ ਪਾਤਸ਼ਾਹ ਦੀ ਸੰਗਤ ਮਾਣ ਰਹੇ ਹਨ ਭਾਈ ਮੋਹਕਮ ਸਿੰਘ ਜੀ। ਭਾਈ ਕਿਰਪਾ ਰਾਮ ਦੇ ਕੋਲੋਂ ਜੇ ਗੁਰੂ ਗੋਬਿੰਦ ਸਿੰਘ ਬਾਲ ਗੋਬਿੰਦ ਰਾਏ ਭਾਈ ਕਿਰਪਾ ਰਾਮ ਦੇ ਕੋਲੋਂ ਵਿੱਦਿਆ ਗ੍ਰਹਿਣ ਕਰ ਰਹੇ ਨੇ ਤੇ ਭਾਈ ਮੋਹਕਮ ਸਿੰਘ ਜੀ ਵੀ ਨਾਲ ਹਨ। ਭਾਈ ਕਿਰਪਾ ਰਾਮ ਪਤਾ ਕੌਣ ਸੀ? ਸ਼ੁਰੂਆਤ ਹੋਈ ਦੀਵਾਨ ਦੀ ਤੇ ਇੱਥੇ ਵਿਚਾਰ ਹੋਈ ਚਮਕੌਰ ਦੀ ਜੰਗ ਦੀ, ਉਹਨਾਂ ਸ਼ਹੀਦਾਂ ਦੀ। ਜਦੋਂ ਕਸ਼ਮੀਰੀ ਪੰਡਤ ਆਏ ਨਾ ਚੱਲ ਕੇ, ਥੋੜ੍ਹਾ ਜਿਹਾ ਧਿਆਨ ਇੱਧਰ ਉੱਪਰ ਮੇਰੇ ਵੱਲ ਕਰਿਓ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰੀ ਹਨ। ਜਦੋਂ ਕਸ਼ਮੀਰੀ ਪੰਡਤ ਚੱਲ ਕੇ ਆਏ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹਨਾਂ ਨੂੰ ਲੈ ਕੇ ਆਉਣ ਵਾਲਾ ਸੀ ਕਿਰਪਾ ਰਾਮ। ਇਸੇ ਕਿਰਪਾ ਰਾਮ ਦੇ ਕੋਲੋਂ ਬਾਲ ਗੋਬਿੰਦ ਰਾਏ ਨੇ ਸੰਸਕ੍ਰਿਤ ਸਿੱਖੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਸੰਸਕ੍ਰਿਤ ਪੜ੍ਹਾਉਣ ਵਾਲਾ ਸੀ ਇਹ। ਤੇ ਸਾਡੀ ਤਵਾਰੀਖ ਲਿਖਦੀ ਏ ਕਿਰਪਾ ਰਾਮ, ਉੱਪਰ ਵੇਖਿਓ ਮੇਰੇ ਵੱਲ, ਕਿਰਪਾ ਰਾਮ ਪੁੱਤਰ ਅੜੂ ਰਾਮ ਕਾ, ਇਹਦੇ ਬਾਪ ਦਾ ਨਾਮ ਸੀ ਅੜੂ ਰਾਮ। ਕਿਰਪਾ ਰਾਮ ਪੁੱਤਰ ਅੜੂ ਰਾਮ ਕਾ, ਪੋਤਾ ਨਰਾਇਣ ਦਾਸ ਕਾ, ਪੜਪੋਤਾ ਬ੍ਰਹਮ ਦੱਤ ਕਾ। ਇੱਕ ਬੀਜ ਮੇਰੇ ਪਾਤਸ਼ਾਹ ਬ੍ਰਹਮ ਦੱਤ ਕੋਲ ਵੀ ਬੀਜ ਕੇ ਆਏ ਸੀ ਮਟਣ ਦੀ ਧਰਤੀ ਤੇ। ਉਸ ਬ੍ਰਹਮ ਦੱਤ ਦਾ ਇਹ ਪੋਤਰਾ ਸੀ ਕਿਰਪਾ ਰਾਮ, ਜਿਹੜਾ ਕਸ਼ਮੀਰੀ ਪੰਡਤਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਸੀ। ਆਓ ਮੈਂ ਤੁਹਾਨੂੰ ਆਪਣੇ ਗੁਰੂ ਕੋਲ ਲੈ ਕੇ ਜਾਣਾ, ਤੇ ਮੈਨੂੰ ਪਤਾ ਹੈ ਲੋਕ ਜਿਹਨੂੰ ਹਿੰਦ ਦੀ ਚਾਦਰ ਕਹਿੰਦੇ, ਉਹ ਧਰਮ ਦੀ ਚਾਦਰ ਬਣੇਗਾ ਤੁਹਾਡੇ ਵਾਸਤੇ, ਉਹ ਧਰਮ ਨੂੰ ਕਲਾਵੇ ਵਿੱਚ ਲਏਗਾ। ਇਹੀ ਕਿਰਪਾ ਰਾਮ ਭਾਈ ਮੋਹਕਮ ਸਿੰਘ ਜੀ ਦਾ ਸਾਥੀ ਹੈ। ਉੱਥੇ ਸ਼ਹਾਦਤਾਂ ਇਕੱਠੀਆਂ ਹੋਈਆਂ ਚਮਕੌਰ ਦੀ ਗੜੀ ਦੇ ਅੰਦਰ, ਇਕੱਠੇ ਸ਼ਹੀਦ ਹੋਏ ਨੇ। ਸਮਾਂ ਲੰਘਦਾ ਗਿਆ, ਜਿਸ ਦਿਨ ਖਾਲਸਾ ਸਾਜਿਆ ਗਿਆ, ਅੱਜ ਉਹ ਫਲ ਸੱਚਮੁੱਚ ਪੱਕ ਗਿਆ ਜਿਹੜਾ ਪਾਤਸ਼ਾਹ ਜੀ ਬੀਜ ਕੇ ਬੀ ਗਏ ਸਨ। ਅੱਜ ਉਸ ਫਲ ਨੂੰ ਸਿੱਖ ਪੰਥ ਦੀ ਝੋਲੀ ਵਿੱਚ ਪਾਉਣ ਦਾ ਸਮਾਂ ਆ ਗਿਆ। ਤੇ ਮੈਂ ਇੱਕ ਬੇਨਤੀ ਆਮ ਕਰਦਾ ਹੁੰਨਾ, ਸਿੱਖ ਪੰਥ ਨੇ ਕਮਾਲ ਕਰ ਦਿੱਤੀ। ਪੰਥ ਦੀ ਗੱਲ ਹੈ, ਪੰਥ ਦੀ, ਪੰਥ ਨੇ ਵੀ ਕਮਾਲ ਕਰ ਦਿੱਤੀ। ਜਦੋਂ ਪੰਥ ਨੇ ਅਰਦਾਸ ਲਿਖੀ ਨਾ, ਅਰਦਾਸ, ਪਹਿਲੇ ਬਚਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ, ਉਦੋਂ ਅੱਗੇ ਪੰਥ ਦੀ ਅਰਦਾਸ ਹੈ ਗੁਰੂ ਤੇਗ ਬਹਾਦਰ ਸਾਹਿਬ ਤੱਕ। ਤੁਸੀਂ ਕਿਤੇ ਅਰਦਾਸ ਪੜ੍ਹ ਕੇ ਵੇਖਿਓ, ਥੱਲੇ ਲਿਖਿਆ ਮਿਲਦਾ ਹੈ ਪਿੱਛੇ ਵੀ ਪਹਿਲੀ ਪੌੜੀ ਦੇ ਵਿੱਚ ਕੋਈ ਵੀ ਤਬਦੀਲੀ ਜਿਹੜੀ ਅਰਦਾਸ ਵਿੱਚ ਨਹੀਂ ਕੀਤੀ ਜਾ ਸਕਦੀ, ਲਿਖਿਆ ਹੈ ਸਪਸ਼ਟ ਰਹਿਤ ਮਰਿਆਦਾ ਵਿੱਚ। ਬਾਹਰੋਂ ਤੁਹਾਨੂੰ ਭੇਟਾ ਰਹਿਤ ਮਿਲ ਜਾਣਗੀਆਂ, ਪੜ੍ਹੋ ਉਹਨੂੰ ਜ਼ਰੂਰ।
ਜਦੋਂ ਗੁਰੂ ਸਾਹਿਬਾਨਾਂ ਤੋਂ ਬਾਅਦ ਜ਼ਿਕਰ ਆਇਆ ਤੇ ਸਾਡੇ ਪੰਥ ਨੇ ਸਾਹਿਬਜ਼ਾਦਿਆਂ ਨੂੰ ਜਗ੍ਹਾ ਨਹੀਂ ਦਿੱਤੀ ਗੁਰੂਆਂ ਤੋਂ ਬਾਅਦ, ਸਾਡੇ ਪੰਥ ਨੇ ਪੰਜਾਂ ਪਿਆਰਿਆਂ ਨੂੰ ਜਗ੍ਹਾ ਦਿੱਤੀ ਜੇ ਗੁਰੂਆਂ ਤੋਂ ਬਾਅਦ। ਦਸ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਫਿਰ ਪੰਜਾਂ ਪਿਆਰਿਆਂ, ਫਿਰ ਚੌਹਾਂ ਸਾਹਿਬਜ਼ਾਦਿਆਂ ਦਾ ਜ਼ਿਕਰ ਆਇਆ ਹੈ। ਉਹਦਾ ਕਾਰਨ ਹੈ, ਜਿਸ ਦਿਨ ਪੰਥ ਸਾਜਿਆ ਗਿਆ ਉਸ ਦਿਨ ਮਾਂ ਗੁਜਰੀ ਵੀ ਉੱਥੇ ਸੀ, ਉਸ ਦਿਨ ਸਾਹਿਬਜ਼ਾਦੇ ਵੀ ਉੱਥੇ ਹਨ। ਤੇ ਮੇਰੇ ਪਾਤਸ਼ਾਹ ਨੇ ਆਵਾਜ਼ ਦੇ ਕੇ ਇਹ ਤਾਂ ਨਹੀਂ ਨਾ ਕਿਹਾ ਸੀ ਕਿ ਮੈਨੂੰ ਮੇਰੇ ਬੱਚੇ ਨਹੀਂ ਚਾਹੀਦੇ। ਇੱਕ ਸਿਰ ਮੰਗਿਆ ਸੀ, ਉਹਦੇ ਵਿੱਚ ਹਰ ਕਿਸੇ, ਇੱਕ ਬੇਨਤੀ ਹੋਰ ਸੁਣਿਓ, ਜਦੋਂ ਮੇਰੇ ਪਾਤਸ਼ਾਹ ਨੇ ਸਿਰ ਮੰਗਿਆ ਇਹ ਸ਼ਬਦ ਕਹੇ ਸਨ ਵੀ ਹਾਂ ਇੱਕ ਮਰਦ ਦਾ ਸਿਰ ਹੀ ਚਾਹੀਦਾ ਜਾਂ ਔਰਤ ਦਾ ਸਿਰ ਹੀ ਚਾਹੀਦਾ, ਕਿਹਾ ਸੀ? ਉੱਥੇ ਤੇ ਜਿਹੜਾ ਖੜਾ ਹੋ ਗਿਆ ਉਹ ਪਿਆਰਾ ਬਣਿਆ। ਗੁਰੂ ਸਾਹਿਬ ਨੇ ਇੱਕ ਸਿਰ ਮੰਗਿਆ ਸਭ ਦੇ ਵੱਲ ਹੱਥ ਕਰਕੇ। ਉਸ ਦਿਨ ਸੱਚਮੁੱਚ ਉਹ ਫਲ ਟੁੱਟ ਕੇ ਸਿੱਖ ਪੰਥ ਦੀ, ਪੱਕਿਆ ਫਲ ਟੁੱਟ ਕੇ ਸਿੱਖ ਪੰਥ ਦੀ ਝੋਲੀ ਵਿੱਚ ਪਿਆ। ਇਸ ਧਰਤੀ ਤੋਂ ਭਾਈ ਮੋਹਕਮ ਸਿੰਘ ਜੀ ਪੰਜਾਂ ਪਿਆਰਿਆਂ ਦੇ ਵਿੱਚ ਆਪਣਾ ਸੀਸ ਦੇ ਕੇ ਸ਼ਾਮਲ ਹੋਏ। ਸਾਰੀਆਂ ਜੰਗਾਂ ਦੇ ਵਿੱਚ ਉਹ ਨਾਲ ਹਨ ਸਤਿਗੁਰਾਂ ਦੇ, ਸਾਰੀਆਂ ਜੰਗਾਂ ਦੇ ਵਿੱਚ। ਚਮਕੌਰ ਦੀ ਜੰਗ ਦੇ ਅੰਦਰ ਜਿਸ ਧਰਤੀ ਦੇ ਉੱਪਰ ਮੈਂ ਬੇਨਤੀ ਕਰਕੇ ਸਮਾਪਤੀ ਕਰਾਂ, ਜਿਸ ਧਰਤੀ ਤੇ ਮੇਰੇ ਪਾਤਸ਼ਾਹ ਨੇ ਪਰਮਾਤਮਾ ਨੂੰ, ਕਰਤਾਰ ਨੂੰ ਸੰਬੋਧਨ ਹੋ ਕੇ ਆਹਮਣੇ ਸਾਹਮਣੇ ਹੋ ਕੇ ਬੋਲ ਕਹੇ ਸਨ, ਕਰਤਾਰ ਸੇ ਕਹਤੇ ਹੈਂ ਗੋਇਆ ਰੂਬਰੂ ਹੋ ਕਰ, ਕਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋ ਕਰ। ਉਹ ਗੁਰੂ ਸੱਚਮੁੱਚ ਚਮਕੌਰ ਦੀ ਉਸ ਧਰਤੀ ਤੋਂ ਸੁਰਖਰੂ ਹੋ ਕੇ ਗਿਆ, ਕਿਸੇ ਦਾ ਕਰਜ਼ਾ ਨਹੀਂ ਲੈ ਕੇ ਗਿਆ, ਕਿਸੇ ਦਾ ਵੀ ਨਹੀਂ। ਇੱਕ ਰਾਤ ਪਹਿਲਾਂ ਉਸ ਗੁਰੂ ਦੇ ਵਾਸਤੇ, ਇੱਕ ਰਾਤ ਪਹਿਲਾਂ ਉਸ ਗੁਰੂ ਦੇ ਵਾਸਤੇ ਇੱਕ ਬਾਪ ਨੇ ਆਪਣੇ ਦੋ ਪੁੱਤਰਾਂ ਦੀਆਂ ਲਾਸ਼ਾਂ ਬਿਨਾਂ ਕਫਨ ਤੋਂ ਛੱਡੀਆਂ ਸਨ, ਬਿਨਾਂ ਕਫਨ ਤੋਂ ਮੈਦਾਨੇ ਜੰਗ ਵਿੱਚ। ਭਾਈ ਮਨੀ ਸਿੰਘ, ਇੱਕ ਪੁੱਤਰ ਸ਼ਹੀਦ ਹੋਇਆ ਸਰਸਾ ਦੇ ਉਸ ਕਿਨਾਰੇ ਤੇ ਭਾਈ ਉਦੈ ਸਿੰਘ, ਦੂਜਾ ਪੁੱਤਰ ਸਰਸਾ ਦੇ ਦੂਜੇ ਕਿਨਾਰੇ ਤੇ ਭਾਈ ਬਚਿੱਤਰ ਸਿੰਘ। ਬਿਨਾਂ ਕਫਨ ਤੋਂ ਪੁੱਤਰਾਂ ਦੀਆਂ ਲਾਸ਼ਾਂ ਛੱਡ ਕੇ ਗਿਆ ਉਹ ਸਿੱਖ ਗੁਰੂ ਗੋਬਿੰਦ ਸਿੰਘ ਵਾਸਤੇ, ਪੰਥ ਵਾਸਤੇ। ਤੇ ਅਗਲੇ ਦਿਨ ਮੇਰੇ ਪਾਤਸ਼ਾਹ ਕਹਿੰਦੇ, ਕਰਤਾਰ ਸੇ ਕਹਤੇ ਹੈ ਗੋਇਆ ਰੂਬਰੂ ਹੋ ਕਰ, ਕਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋ ਕਰ। ਉਹ ਚਮਕੌਰ ਤੋਂ ਸੁਰਖਰੂ ਹੋ ਕੇ ਗਿਆ, ਆਪਣੇ ਬੱਚਿਆਂ ਦੀਆਂ, ਸਿੱਖਾਂ ਦੀਆਂ ਲਾਸ਼ਾਂ ਬਿਨਾਂ ਕਫਨ ਤੋਂ ਛੱਡ ਕੇ ਗਿਆ। ਤੇ ਉਹਨਾਂ ਲੋਥਾਂ, ਉਹਨਾਂ ਲਾਸ਼ਾਂ ਦੇ ਵਿੱਚ ਇੱਕ ਲੋਥ ਇਸ ਧਰਤੀ ਦੇ ਪੁੱਤਰ ਭਾਈ ਮੋਹਕਮ ਸਿੰਘ ਦੀ ਵੀ ਸੀ। ਸੱਚਮੁੱਚ ਉਹ ਆਪ ਵੀ ਪ੍ਰਵਾਨ ਹੋਇਆ, ਇਸ ਧਰਤੀ ਨੂੰ ਵੀ ਪ੍ਰਵਾਨ ਕਰ ਗਿਆ ਤੇ ਰਹਿੰਦੀ ਦੁਨੀਆ ਤੱਕ ਇਸ ਧਰਤੀ ਨੂੰ ਸਿਜਦੇ ਹੁੰਦੇ ਰਹਿਣਗੇ ਇਸੇ ਧਰਤੀ। ਸਤਿਗੁਰੂ ਕਿਰਪਾ ਕਰਨ। ਮੇਰਾ ਸਮਾਂ ਸਮਾਪਤ ਹੈ।
ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬਾਬਾ ਲੱਖਾ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਜੱਸਾ ਸਿੰਘ ਜੀ, ਹਰ ਮਹੀਨੇ ਪੁੰਨਿਆਂ ਤੇ ਜਾਂਦੇ ਹਾਂ ਅਸੀਂ ਬਰੂਚ ਹਾਜ਼ਰੀ ਭਰਨ ਦੇ ਵਾਸਤੇ, ਆਪ ਸੰਗਤ ਦੇ ਦਰਸ਼ਨ ਹੁੰਦੇ ਨੇ। ਸੋ ਸਤਿਗੁਰੂ ਕਿਰਪਾ ਕਰਨ। ਸ਼ੁਕਰਾਨਾ ਆਪ ਸਰਬੱਤ ਸੰਗਤ ਦਾ, ਇਸੇ ਤਰ੍ਹਾਂ ਅਸੀਸਾਂ ਆਪ ਜੀ ਬਖਸ਼ਦੇ ਰਿਹਾ ਕਰੋ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰੋ। ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।